ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਆਓ ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਰਿਆਣਾ ਦੇ ਕੁਰੂਕਸ਼ੇਤਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਸੁਸ਼ੀਲ ਗੁਪਤਾ ਦੇ ਹੱਕ ਵਿੱਚ ਕੀਤਾ ਚੋਣ ਪ੍ਰਚਾਰ। ਕਿਹਾ, ਦੇਸ਼ ਨੂੰ ਤਾਨਾਸ਼ਾਹੀ ਤੋਂ ਬਚਾਉਣ ਲਈ ਸੰਘਰਸ਼ ਕਰ ਰਹੀ ਹੈ ਆਮ ਆਦਮੀ ਪਾਰਟੀ। ਸ਼੍ਰੋਮਣੀ ਅਕਾਲੀ ਦਲ ਨੇ ਜਾਰੀ ਕੀਤਾ ਚੋਣ ਮਨੋਰਥ ਪੱਤਰ। ਸੁਖਬੀਰ ਸਿੰਘ ਬਾਦਲ ਨੇ ਕਿਹਾ, ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਰਹੇਗਾ ਜਾਰੀ। ਲੋਕ ਸਭਾ ਚੋਣਾਂ ਦੌਰਾਨ ਵਤਨ ਵਾਪਸ ਪਰਤੇ ਰਾਘਵ ਚੱਢਾ, ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਨਾਲ ਕੀਤੀ ਮੁਲਾਕਾਤ। ਯੂਕੇ ਵਿੱਚ ਆਪਣੀਆਂ ਅੱਖਾਂ ਦਾ ਇਲਾਜ ਕਰਵਾ ਰਹੇ ਸਨ ਰਾਘਵ ਚੱਢਾ। ਤੇ ਹੁਣ ਖਬਰਾਂ ਵਿਸਤਾਰ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰਿਆਣਾ ਦੇ ਕੁਰੂਕਸ਼ੇਤਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਸੁਸ਼ੀਲ ਗੁਪਤਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਪੁੰਡਰੀ ਪਹੁੰਚੇ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜੋ ਚੋਣਾਂ ਨੇ ਇਹ ਆਮ ਚੋਣਾਂ ਨਹੀਂ ਨੇ, ਇਹ ਚੋਣਾਂ ਦੇਸ਼ ਨੂੰ ਖਤਰਨਾਕ ਮੋੜ ਤੋਂ ਬਚਾਉਣ ਦੀਆਂ ਚੋਣਾਂ ਨੇ। ਉਹਨਾਂ ਕਿਹਾ ਕਿ ਦੇਸ਼ ਇੱਕ ਅਜਿਹੇ ਮੋੜ ਤੇ ਖੜ੍ਹਾ ਹੈ, ਇੱਥੋਂ ਜਾਂ ਤਾਂ ਤਾਨਾਸ਼ਾਹੀ ਵੱਲ ਜਾਵੇਗਾ ਜਾਂ ਫਿਰ ਲੋਕਤਾਂਤਰਿਕ ਤਰੀਕੇ ਨਾਲ ਚੁਣੇ ਹੋਏ ਲੋਕ ਤੁਹਾਡੀ ਇੱਛਾ ਮੁਤਾਬਿਕ ਕੰਮ ਕਰਨਗੇ, ਤੁਹਾਡੇ ਹਿਸਾਬ ਨਾਲ ਕਾਨੂੰਨ ਬਣਾਉਣਗੇ। ਜਾਂ ਤਾਂ ਦੇਸ਼ ਬਹੁਤ ਹੀ ਖਤਰਨਾਕ ਸੰਵਿਧਾਨ ਨੂੰ ਖਤਮ ਕਰਨ ਵਾਲੀ ਪਾਰਟੀ ਦੇ ਹੱਥ ਵਿੱਚ ਜਾਵੇਗਾ ਜਾਂ ਫਿਰ ਅਜਿਹੀਆਂ ਪਾਰਟੀਆਂ ਦੇ ਹੱਥ ਵਿੱਚ ਜਾਵੇਗਾ ਜੋ ਚਾਹੁੰਦੀਆਂ ਨੇ ਕਿ ਦੇਸ਼ ਤਰੱਕੀ ਕਰੇ ਅਤੇ ਹਰ ਸੂਬਾ ਤਰੱਕੀ ਕਰੇ। ਉਹਨਾਂ ਹਰਿਆਣਾ ਵਾਸੀਆਂ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਸੁਸ਼ੀਲ ਗੁਪਤਾ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਹੈ।
ये जो चुनाव है ये आम चुनाव नहीं है। ये चुनाव हमारा देश जो एक खतरनाक मोड़ पे खड़ा है, ये चुनाव हमारे देश को बचाने का चुनाव है। देश एक ऐसे मोड़ पर खड़ा है, या तो तानाशाही की तरफ जाएगा और या तो फिर लोकतंत्र तरीके से चुने हुए लोग आपकी इच्छा के मुताबिक काम करेंगे, आपकी इच्छा के मुताबिक कानून बनेंगे। या तो देश एक बहुत ही खतरनाक संविधान को खत्म करने वाली पार्टी के हाथ में आएगा, या तो फिर ऐसी पार्टियां जो चाहती हैं कि देश तरक्की करे, जो चाहती हैं हर स्टेट तरक्की करे, या तो फिर उनके हाथ में आएगा। ये लोकतंत्र को बचाने की लड़ाई है, संविधान को बचाने की लड़ाई है, क्योंकि बीजेपी के बहुत से नेताओं ने ये बोल बोल रखा है, हमें चार सौ चार सौ से पार कर दो, हम संविधान बदल देंगे।
ये बाबा साहब अंबेडकर का लिखा हुआ संविधान बदल देंगे, इसके बाद इलेक्शन नहीं होगा। जैसे रशिया में होता है, रूस में होता है, जो पुतिन है वो इलेक्शन नहीं करवाता, किसी विपक्षी नेता को वो अपने विरुद्ध खड़ा नहीं होने देता लड़ने के लिए चुनाव। अभी उसने चुनाव कराए दो महीने पहले, लगभग नब्बे परसेंट वोट डल गए, जो दस परसेंट नहीं डले वो खराब वोट हो गए थे, उसके खिलाफ वोट नहीं हो सकते, तो दस साल के लिए और बन गया, अगले दस साल के लिए और बन जाएगा। यही काम यहां शुरू होने वाला है भाई साहब। फेडरल स्ट्रक्चर खत्म कर देंगे ये। लेकिन उनको शायद ये पता नहीं है, जो ये भाजपा वाले हैं, तानाशाही में इतना ज्यादा, अहंकार में इतना ज्यादा अंधे हो गए, उनको पता नहीं है ये देश किसी के बाप की जागीर नहीं है, एक सौ चालीस करोड़ लोगों का देश है, एक सौ चालीस करोड़ लोगों का।
ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਸਿਆਸੀ ਪਾਰਟੀ ਪੱਬਾਂ ਭਾਰ ਹੈ। ਇਸੇ ਦੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਚੋਣ ਮਨੋਰਥ ਪੱਤਰ ਜਾਰੀ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਚੋਣ ਮਨੋਰਥ ਪੱਤਰ ਜਾਰੀ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਕਈ ਪਾਰਟੀਆਂ ਲਈ ਸਿਰਫ ਵੋਟਾਂ ਜ਼ਰੂਰੀ ਨੇ, ਦੇਸ਼ ਦੀ ਏਕਤਾ ਨਹੀਂ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਅਤੇ ਪੰਥ ਲਈ ਸਟੈਂਡ ਲਿਆ। ਉਹਨਾਂ ਵੀ ਕਿਹਾ ਕਿ ਇਹ ਦੇਸ਼ ਕਿਸੇ ਇੱਕ ਧਰਮ ਜਾਂ ਸਮਾਜ ਦਾ ਨਹੀਂ ਬਲਕਿ ਸਾਰੇ ਤਬਕਿਆਂ ਦਾ ਹੈ। ਉਹਨਾਂ ਕਿਹਾ ਕਿ ਅੱਜ ਅਸੀਂ ਆਪਣਾ ਚੋਣ ਮਨੋਰਥ ਪੱਤਰ ਜਾਰੀ ਕਰ ਰਹੇ ਹਾਂ ਤੇ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਸਾਡੀ ਪਾਰਟੀ ਦਾ ਏਜੰਡਾ ਹੈ, ਜਿਸ ਵਿੱਚ ਉਹਨਾਂ ਕਈ ਵੱਡੇ ਦਾਅਵੇ ਕੀਤੇ ਨੇ। ਉਹਨਾਂ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਲੜਾਈ ਜਾਰੀ ਰਹੇਗੀ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੀ ਆਪਣੀ ਰਾਜਧਾਨੀ ਵੀ ਨਹੀਂ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਦਰਿਆ ਦੇ ਪਾਣੀ ਸਿਰਫ ਪੰਜਾਬ ਦੇ ਨੇ ਅਤੇ ਪੰਜਾਬ ਦਾ ਪਾਣੀ ਦੂਜੇ ਸੂਬਿਆਂ ਵੱਲ ਮੋੜਿਆ ਜਾ ਰਿਹਾ ਹੈ, ਇਹ ਸਿਰਫ ਪੰਜਾਬ ਦੇ ਲੋਕਾਂ ਨਾਲ ਧੱਕਾ ਹੈ। ਉਹਨਾਂ ਕਿਹਾ ਕਿ ਜੇਕਰ ਪੰਜਾਬ ਵਿੱਚ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਪੰਜਾਬ ਦੇ ਪਾਣੀ ਨੂੰ ਬਚਾਵਾਂਗੇ। ਇਸ ਦੌਰਾਨ ਕਾਂਗਰਸ ਦੇ ਕਈ ਆਗੂ ਤੇ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਵੀ ਹੋਏ ਨੇ।
ਕੱਲੀ ਇੱਕ ਪਾਰਟੀ ਹੈ ਚਾਰਾਂ ਚੋਂ ਜਿਹੜੀ ਪੰਜਾਬ ਦੀ ਹੈ, ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਲੀ, ਪੰਜਾਬ ਦੀ ਆਵਾਜ਼, ਪੰਜਾਬ ਦੇ ਗਰੀਬਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ ਤਰੱਕੀ ਵਾਸਤੇ ਲੜਨ ਵਾਲੀ ਪਾਰਟੀ ਹੈ। ਤੇ ਇਤਿਹਾਸ ਗਵਾਹ ਹੈ ਕਿ ਆਹੀ ਇੱਕ ਪਾਰਟੀ ਹੈ ਜਿਨੇ ਪੰਜਾਬੀਆਂ ਵਾਸਤੇ ਸਟੈਂਡ ਲਿੱਤਾ ਹੈ, ਖਾਲਸਾ ਪੰਥ ਵਾਸਤੇ ਸਟੈਂਡ ਲਿੱਤਾ ਹੈ। ਦੂਜੀਆਂ ਜਿਹੜੀਆਂ ਪਾਰਟੀਆਂ ਉਹ ਸਾਰੀਆਂ ਇੱਥੇ ਇਕੱਲੇ ਵੋਟਾਂ ਲੈਣ ਵਾਸਤੇ ਆਉਂਦੀਆਂ, ਐਮਪੀ ਬਣਾਉਣ ਵਾਸਤੇ ਆਉਂਦੀਆਂ, ਪੰਜਾਬ ਵਾਸਤੇ ਨਹੀਂ ਆਉਂਦੀਆਂ। ਕਿ ਸਾਡਾ ਫੈਡਰਲ ਸਟਰਕਚਰ ਜਦੋਂ ਤੱਕ ਨਹੀਂ ਬਣਦਾ, ਅਸੀਂ ਆ ਡਿਮਾਂਡ ਪੁਸ਼ ਕਰਦੇ ਰਵਾਂਗੇ ਤੇ ਦੂਜੀਆਂ ਰੀਜਨਲ ਪਾਰਟੀਆਂ ਨੂੰ ਨਾਲ ਜੋੜਾਂਗੇ। ਦੂਜੀ ਗੱਲ ਜਿਹੜੀ ਹੈਗੀ, ਜਿਹੜੇ ਪੰਜਾਬ ਨਾਲ ਧੱਕੇ ਹੋਏ ਆ, ਦੇਖੋ ਕੱਲਾ ਸੂਬਾ ਜਿਹਨੂੰ ਜਿਹਦਾ ਕੋਈ ਕੈਪੀਟਲ ਨਹੀਂ। ਕੈਪੀਟਲ ਸੂਬੇ ਦਾ ਹੋਣਾ ਬੜਾ ਜ਼ਰੂਰੀ ਹੈ।
ਤੁਸੀਂ ਦੇਖੋ, ਤੀਹ ਤੋਂ ਚਾਲੀ ਪਰਸੈਂਟ ਇੱਕ ਸੂਬੇ ਦੀ ਜੀਡੀਪੀ ਉਸ ਕੈਪੀਟਲ ਦੇ ਰਾਉਂਡ ਹੁੰਦੀ ਹੈ। ਤੁਸੀਂ ਮਹਾਰਾਸ਼ਟਰ ਤੋਂ ਬੰਬਈ ਕੱਢ ਦਿਓ, ਤੁਸੀਂ ਦੇਖੋਗੇ ਜੀਡੀਪੀ ਸੱਤਰ ਪਰਸੈਂਟ ਕੋਲੈਪਸ ਕਰ ਜੂਗੀ। ਤੁਸੀਂ ਹਾਈਦਰਾਬਾਦ ਕੱਢ ਦਿਓ, ਤੁਸੀਂ ਬੰਗਲੌਰ ਕੱਢ ਦਿਓ, ਤੁਸੀਂ ਚੇਨਈ ਕੱਢ ਦਿਓ, ਕਿਉਂਕਿ ਲੋਕ ਕੈਪੀਟਲ ਨਾਲ ਅਟਰੈਕਟ ਹੋ ਜਾਂਦੇ, ਇਨਵੈਸਟਮੈਂਟ ਉੱਥੇ ਆ ਜਾਂਦੀ ਹੈ। ਅੱਜ ਹਰਿਆਣਾ ਜਿਹੜਾ ਸੂਬਾ ਹੈ, ਆਪਣੇ ਕੋਲ ਤਾਂ ਕੋਈ ਨਿਊਕਲੀਅਸ ਹੈ ਨਹੀਂ, ਹਰਿਆਣਾ ਕੋਲੇ ਤਾਂ ਦਿੱਲੀ ਹੈ। ਅੱਜ ਹਰਿਆਣਾ ਡਿਵੈਲਪ ਕੀਤਾ ਦਿੱਲੀ ਕਰਕੇ, ਸਾਰਾ ਗੁੜਗਾਂਵ, ਫਰੀਦਾਬਾਦ, ਚਾਰੋਂ ਤਰਫ। ਜੇ ਅੱਜ ਕੱਢ ਦਿਓ ਤੇ ਹਰਿਆਣੇ 'ਚ ਕੁਝ ਹੈ ਹੀ ਨਹੀਂ। ਸੋ ਆਪਣੇ ਨਾਲ ਧੱਕਾ, ਕੱਲੀ ਆਪਣੀ ਪੰਜਾਬ ਨਾਲ ਹੀ ਧੱਕਾ ਹੋ ਰਿਹਾ ਤੇ ਸੈਂਟਰ ਦੀ ਕੋਈ ਵੀ ਪਾਰਟੀ ਇਹਦੇ ਨਾਲ ਸਾਥ ਨਹੀਂ ਦਿੰਦੀ। So we will continue fighting for that. ਜਿੰਨਾ ਪਾਣੀ ਆਪਣੇ ਦਰਿਆਵਾਂ ਦਾ ਹੈ, ਉਹਦਾ ਹੱਕ ਆਪਣਾ ਹੈ, ਪਰ ਉਦੋਂ ਦੀ ਕਾਂਗਰਸ ਸਰਕਾਰ ਨੇ ਰਾਜਸਥਾਨ ਨੂੰ ਖੁਸ਼ ਕਰਨਾ ਸੀ, ਉੱਥੇ ਕਾਂਗਰਸ ਪਾਰਟੀ ਨੂੰ ਤਗੜਾ ਕਰਨਾ ਸੀ। ਅੱਧਾ ਪਾਣੀ, ਐ ਨਹੀਂ ਕਿ ਪੰਜ ਪਰਸੈਂਟ ਦਸ ਪਰਸੈਂਟ ਨਹੀਂ, ਅੱਧਾ ਪਾਣੀ ਪੰਜਾਬ ਦਾ ਰਾਜਸਥਾਨ ਨੂੰ ਦੇਤਾ। ਜਿੰਨਾ ਪਾਣੀ ਆਪਣੇ ਕੋਲੇ ਸਾਰਾ ਅੱਧਾ ਤਾਂ ਰਾਜਸਥਾਨ ਨੂੰ ਦੇਤਾ। ਹੁਣ ਜਿਹੜਾ ਅੱਧਾ ਬਚਿਆ ਉਹਦਾ ਅੱਧਾ ਹਰਿਆਣੇ ਨੂੰ ਦੇਤਾ। ਆਪਾਂ ਤਾਂ ਪੱਚੀ ਪਰਸੈਂਟ ਹੀ ਆ। ਹੁਣ ਜਿਹੜੇ ਦਰਿਆਵਾਂ ਦਾ ਪਾਣੀ ਆਪਣੇ ਆਉਂਦਾ ਹੈ, ਪੱਚੀ ਪਰਸੈਂਟ ਹੀ ਆਪਣੇ ਨੂੰ ਮਿਲਦਾ ਹੈ। ਪਰ ਜਦੋਂ ਹੜ੍ਹ ਆਉਂਦੇ ਆ, ਨੁਕਸਾਨ ਹੁੰਦੇ ਆ, ਕੀ ਆ ਸੂਬੇ ਆਪਾਂ ਨੂੰ ਕੰਪਨਸੇਟ ਕਰਦੇ ਆ? ਆਪਣਾ ਨੁਕਸਾਨ ਹੋ ਜਾਂਦਾ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਜਾਂਦਾ, ਮਾਰ ਆਪਾਂ ਝੱਲੀਏ ਤੇ ਪੈਸੇ ਉਹ ਉਹ ਇੰਜੋਏ ਕਰਨ। ਹੁਣ ਜਮਨਾ ਹਰਿਆਣੇ ਤੋਂ ਟੱਪਦੀ ਹੈ, ਆਪਾਂ ਨੂੰ ਹਿੱਸਾ ਦਿੰਦੇ ਆ। ਇਸ ਕਰਕੇ ਅਸੀਂ ਫੈਸਲਾ ਕੀਤਾ, ਸਾਰਾ ਸਟੱਡੀ ਕਰਕੇ, ਜਦੋਂ ਸਾਡੀ ਸਰਕਾਰ ਆਊਗੀ, we will cancel all law ਜਿਹੜੀ ਐਗਰੀਮੈਂਟਸ ਹੈ, ਸਟਾਰਟਿੰਗ ਫਰੋਮ ਰਾਜਸਥਾਨ ਨਾਲ ਐਗਰੀਮੈਂਟ ਤੇ ਦੂਜੀਆਂ। We want our water back.
Ajnala ਸ਼ਹਿਰ ਦੇ ਨਜ਼ਦੀਕ ਅੰਮ੍ਰਿਤਸਰ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਕੀਤੀ ਜਾ ਰਹੀ ਰੈਲੀ ਦੇ ਬਾਹਰ ਪੁਰਾਣੀ ਰੰਜਿਸ਼ ਦੇ ਤਹਿਤ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਉੱਤੇ ਗੋਲੀ ਚਲਾ ਦਿੱਤੀ ਗਈ, ਜਿਸ ਕਾਰਨ ਉਗਰ ਔਲਖ ਵਾਸੀ ਨੌਜਵਾਨ ਲਵਲੀ ਕੁਮਾਰ ਜ਼ਖਮੀ ਹੋ ਗਿਆ। ਥਾਣਾ ਅਜਨਾਲਾ ਦੇ ਐਸਐਚਓ ਬਲਵੀਰ ਸਿੰਘ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਹੈ।
ਸ਼ਰੇਆਮ ਚਿੱਟੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ। ਅਸੀਂ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ। ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ, ਬੰਦੇ ਲੈ ਕੇ ਆ ਰਿਹਾ, ਕੱਲਾ ਸੀ ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ।
ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਅਦਾਕਾਰ ਬਿੰਨੂ ਢਿੱਲੋਂ ਅਤੇ ਮਸ਼ਹੂਰ ਪੰਜਾਬੀ ਗਾਇਕ ਹਰਜੀਤ ਹਰਮਨ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਧੂਰੀ ਪਹੁੰਚੇ। ਉਹਨਾਂ ਨੇ ਧੂਰੀ ਦੇ ਸਦਰ ਬਾਜ਼ਾਰ ਵਿੱਚ ਮੀਤ ਹੇਅਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਤੇ ਲੋਕਾਂ ਨੂੰ ਗੁਰਮੀਤ ਸਿੰਘ ਮੀਤ ਹੇਅਰ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਦੋ ਸਾਲਾਂ ਵਿੱਚ ਪੰਜਾਬ ਸਰਕਾਰ ਨੇ ਲੋਕਾਂ ਲਈ ਵੱਡੇ ਕਾਰਜ ਕੀਤੇ ਨੇ।
ਮੈਂ ਆਪਦੇ ਪਿੰਡ ਧੂਰੀ ਚ ਆਇਆ ਤੇ ਜਿਹੜਾ ਮਾਹੌਲ ਅੱਜ ਆਲੇ ਦੁਆਲੇ ਪਿੰਡਾਂ 'ਚ ਅਸੀਂ ਜਾ ਕੇ ਆਏ, ਮੈਂ ਪ੍ਰੋਫੈਸਰ ਓਂਕਾਰ ਜੀ ਉਹਨਾਂ ਨਾਲ ਜਾ ਕੇ ਆਇਆ, ਬਾਈ ਜੱਸੀ ਸੇਖੋਂ ਤੇ ਬਾਈ ਹਰਜੀਤ ਹਰਮਨ, ਅਸੀਂ ਸਾਰੇ ਜਾਣੇ ਇਕੱਠੇ ਸੀਗੇ। ਜੋ ਮਾਨ ਸਾਹਿਬ ਵਾਸਤੇ ਤੇ ਆਪਣੇ ਮੀਤ ਹੇਅਰ ਜੀ ਵਾਸਤੇ ਜੋ ਸਾਰਿਆਂ 'ਚ ਇੱਕ ਵਾਰੀ ਉਤਸ਼ਾਹ ਉਤਸ਼ਾਹ ਹੈਗਾ ਨਾ ਸਾਰੇ ਪਿੰਡਾਂ ਦੇ ਵਿੱਚ, ਉਹ ਦੇਖ ਕੇ ਬਾਕਮਾਲ ਲੱਗਦਾ ਐਂਡ ਆਪਦੇ ਆਪ ਹੀ ਸਾਰਿਆਂ ਮੂਹਰੇ ਸਿਰ ਝੁਕ ਜਾਂਦਾ ਵੀ ਨਹੀਂ ਯਾਰ, ਬਹੁਤ ਪਿਆਰ ਕਰਦੇ ਆ ਸਾਰੇ ਜਾਣੇ, ਕਿਉਂਕਿ ਪਾਰਟੀ ਨੇ ਸਰਵ ਕੀਤਾ। ਮਾਨ ਸਾਹਿਬ ਦਾ ਬੜਾ ਵਧੀਆ ਮੈਂ ਧੰਨਵਾਦ ਕਰਦਾ, ਆਪਣੇ ਵਰਗਾ ਕੈਂਡੀਡੇਟ ਸਾਡੇ ਧੂਰੀ ਨੂੰ ਦਿੱਤਾ ਹਨਾ, ਆਪਣੇ ਆਪਣੇ ਉਸ ਤੋਂ ਤੇ ਸੰਗਰੂਰ ਦੇ ਵਿੱਚੋਂ, ਤੇ ਸੰਗਰੂਰ ਤੋਂ ਪਾਰਲੀਮੈਂਟ ਦੀ ਚੋਣ ਜਿੱਤ ਕੇ ਫਿਰ ਜਦੋਂ ਬਾਈ ਪਾਰਲੀਮੈਂਟ ਦੇ, ਕਿਉਂਕਿ ਉੱਥੇ ਪਹਿਲਾਂ ਮਾਨ ਸਾਹਿਬ ਦੀ ਆਵਾਜ਼ ਗੂੰਜਦੀ ਸੀ, ਹੁਣ ਮਾਨ ਸਾਹਿਬ ਮਾਨ ਸਾਹਿਬ ਦੀ ਆਵਾਜ਼ ਬਣ ਕੇ ਮੀਤ ਹੇਅਰ ਸਾਹਿਬ ਉੱਥੇ ਗੂੰਜਣਗੇ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਦੱਬ ਕੇ ਸਾਥ ਦਈਏ ਆਪਾਂ ਇਹਨਾਂ ਦਾ। ਹਜੇ ਦੋ ਸਾਲ ਹੋਏ ਆ, ਦੋ ਸਾਲ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਹਜੇ ਸੇਰ ਚੋਂ ਪੋਣੀ ਵੀ ਨਹੀਂ ਕੱਤੀ, ਵਾਰੀ ਵਾਰੀ ਸਾਰਾ ਕੁਝ ਹੀ ਪੂਰਾ ਕਰਨਾ। ਸੋ ਚੜ੍ਹਦੀ ਕਲਾ 'ਚ ਆਪਣਾ ਬੇਟਾ ਸਮਝ ਕੇ, ਆਪਦਾ ਭਰਾ ਸਮਝ ਕੇ, ਆਪਦਾ ਵੱਡਾ ਭਰਾ ਸਮਝ ਕੇ ਉਹਨਾਂ ਤੇ ਵਿਸ਼ਵਾਸ ਕਰੋ, ਮਾਨ ਸਾਹਿਬ ਤੇ ਔਰ ਮੀਤ ਹੇਅਰ ਸਾਹਿਬ ਉਹਨਾਂ ਤੇ। ਇਹ ਪਾਰਟੀ ਉਹ ਹੈ ਜਿਨ੍ਹਾਂ ਦੀ ਆਪਾਂ ਬਾਂਹ ਫੜ ਸਕਦੇ ਹਾਂ, ਬਾਂਹ ਫੜ ਕੇ ਖੜੇ ਕਰ ਸਕਦੇ ਹਾਂ ਵੀ ਤੁਸੀਂ ਬਈ ਆਹ ਵਾਅਦੇ ਕੀਤੇ ਸੀ ਪੂਰੇ ਕਰੋ।
ਚੜ੍ਹਦੀ ਕਲਾ 'ਚ ਸਾਰਾ ਕੁਝ, ਬਹੁਤ ਅੱਛੇ ਕੰਮ ਮਾਨ ਸਰਕਾਰ ਕਰ ਰਹੀ ਆ। ਉਹ ਅਸੀਂ ਕਿਸੇ ਫੋਰਸ ਨਾਲ ਨਹੀਂ, ਅਸੀਂ ਦਿਲੋਂ ਆਏ ਅੱਜ। ਸੋ ਬਹੁਤ ਵਧੀਆ ਹੁੰਗਾਰਾ, ਲੋਕ ਵੀ ਖੁਸ਼ ਨੇ ਤੇ ਮੀਤ ਹੇਅਰ ਨੇ ਇੱਥੋਂ
ਤੁਸੀਂ ਪੰਜਾਬ ਦਾ ਦੌਰਾ ਵੀ ਕੀਤਾ ਹੈ, ਪੰਜਾਬ ਦਾ ਦੌਰਾ ਕੀਤਾ, ਕਿੱਦਾਂ ਲੱਗਦਾ ਹੈ?
ਇਹ ਅੱਜ ਪੰਜਾਬ ਦਾ ਫਰੀਦਕੋਟ ਗਿਆ, ਉਧਰ ਕਰਮਜੀਤ ਅਨਮੋਲ ਨਾਲ ਬਹੁਤ ਵਧੀਆ। ਉਹ ਤਾਂ ਮੇਰੇ ਖਿਆਲ ਇੱਕ ਪਾਸਾ ਪੂਰਾ ਹੀ ਲੱਗਦਾ ਸਾਰੇ ਕੁਛ, ਤੇ ਇੱਥੋਂ ਮੀਤ ਹੇਅਰ ਵੀ ਬਹੁਤ ਸਾਫ ਸੁਥਰੇ ਅਕਸ ਦੇ ਮਾਲਕ ਨੇ ਤੇ ਬੜਾ ਲੋਕਾਂ ਦੇ ਵਿੱਚ ਉਤਸ਼ਾਹ ਉਹਨਾਂ ਪ੍ਰਤੀ। ਜਿੱਥੇ ਅਸੀਂ ਪਿੰਡਾਂ 'ਚ ਗਏ ਹਾਂ ਅੱਜ ਤਾਂ ਬੜਾ ਭਰਵਾਂ ਹੁੰਗਾਰਾ ਮਿਲਿਆ।
ਆਮ ਆਦਮੀ ਪਾਰਟੀ ਦੇ ਆਗੂ ਰਾਘਵ ਚੱਢਾ ਵਿਦੇਸ਼ ਤੋਂ ਦਿੱਲੀ ਪਰਤ ਆਏ ਨੇ। ਦਿੱਲੀ ਪਰਤਦੇ ਹੀ ਉਹ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਮਿਲਣ ਪਹੁੰਚੇ। ਦੱਸ ਦਈਏ ਕਿ ਰਾਘਵ ਚੱਢਾ ਕਾਫੀ ਸਮੇਂ ਤੋਂ ਯੂਕੇ ਵਿੱਚ ਸਨ, ਜਿੱਥੇ ਉਹਨਾਂ ਦੀਆਂ ਅੱਖਾਂ ਦਾ ਇਲਾਜ ਚੱਲ ਰਿਹਾ ਸੀ। ਕੁਝ ਸਮਾਂ ਪਹਿਲਾਂ ਆਮ ਆਦਮੀ ਪਾਰਟੀ ਦੇ ਨੇਤਾ ਸੌਰਵ ਭਾਰਦਵਾਜ ਨੇ ਉਹਨਾਂ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਸੀ ਕਿ ਰਾਘਵ ਚੱਢਾ ਦੀਆਂ ਅੱਖਾਂ ਵਿੱਚ ਕੁਝ ਸਮੱਸਿਆ, ਇਹ ਸਮੱਸਿਆ ਇੰਨੀ ਗੰਭੀਰ ਸੀ ਕਿ ਉਹ ਆਪਣੀ ਅੱਖਾਂ ਦੀ ਰੋਸ਼ਨੀ ਗੁਆਉਣ ਵਾਲੇ ਸਨ। ਉਹਨਾਂ ਦਾ ਯੂਕੇ ਦੇ ਵਿੱਚ ਇਲਾਜ ਚੱਲ ਰਿਹਾ ਸੀ। ਦਿੱਲੀ ਪੁਲਿਸ ਨੇ ਸਵਾਤੀ ਮਾਲੀਵਾਲ ਨਾਲ ਕਥਿਤ ਤੌਰ ਤੇ ਬਦਸਲੂਕੀ ਅਤੇ ਕੁੱਟਮਾਰ ਦੇ ਮਾਮਲੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਦੇ ਸਹਾਇਕ ਵਿਭਵ ਕੁਮਾਰ ਨੂੰ ਗ੍ਰਿਫਤਾਰ ਕੀਤਾ ਹੈ। ਸਵਾਤੀ ਮਾਲੀਵਾਲ ਤੇਰਾਂ ਮਈ ਨੂੰ ਮੁੱਖ ਮੰਤਰੀ ਨੂੰ ਮਿਲਣ ਲਈ ਗਈ ਸੀ। ਇਲਜ਼ਾਮ ਹੈ ਕਿ ਉੱਥੇ ਅਰਵਿੰਦ ਕੇਜਰੀਵਾਲ ਦੇ ਸਹਾਇਕ ਵਿਭਵ ਕੁਮਾਰ ਨੇ ਨਾ ਸਿਰਫ ਉਹਨਾਂ ਦੇ ਨਾਲ ਮਾੜਾ ਵਤੀਰਾ ਅਪਣਾਇਆ, ਸਗੋਂ ਉਹਨਾਂ ਦੀ ਕੁੱਟਮਾਰ ਵੀ ਕੀਤੀ। ਦਿੱਲੀ ਪੁਲਿਸ ਦੇ ਇੱਕ ਸੀਨੀਅਰ ਅਧਿਕਾਰੀ ਨੇ ਸਵਾਤੀ ਮਾਲੀਵਾਲ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਤੋਂ ਘਟਨਾ ਬਾਰੇ ਜਾਣਕਾਰੀ ਲਈ ਸੀ। ਬਾਅਦ ਵਿੱਚ ਵਿਭਵ ਕੁਮਾਰ ਦੇ ਖਿਲਾਫ ਗੈਰ ਜ਼ਮਾਨਤੀ ਧਾਰਾ ਅਤੇ ਆਈਪੀਸੀ ਦੀਆਂ ਹੋਰ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ। ਐਫ ਆਈ ਆਰ ਦਰਜ ਹੋਣ ਤੋਂ ਬਾਅਦ ਤੋਂ ਹੀ ਵਿਭਵ ਕੁਮਾਰ ਦੀ ਭਾਲ ਸ਼ੁਰੂ ਕੀਤੀ ਗਈ ਸੀ। ਉਧਰ ਦੂਜੇ ਪਾਸੇ ਵਿਭਵ ਕੁਮਾਰ ਨੇ ਇਲਜ਼ਾਮਾਂ ਨੂੰ ਬੇਬੁਨਿਆਦ ਕਰਾਰ ਦਿੱਤਾ। ਉਹਨਾਂ ਕਿਹਾ ਕਿ ਇਹ ਸਭ ਕੁਝ ਉਹਨਾਂ ਨੂੰ ਫਸਾਉਣ ਲਈ ਕੀਤਾ ਜਾ ਰਿਹਾ ਹੈ।
ਹਲਕਾ ਰਾਜਾਸਾਂਸੀ ਦੇ ਪਿੰਡ ਕੋਹਾਲੀ ਵਿਖੇ ਸਾਬਕਾ ਕੈਬਨਿਟ ਮੰਤਰੀ ਅਤੇ ਮੌਜੂਦਾ ਵਿਧਾਇਕ ਸੁਖਵਿੰਦਰ ਸਿੰਘ ਸਰਕਾਰੀਆ ਦੀ ਅਗਵਾਈ ਵਿੱਚ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਵਿਸ਼ਾਲ ਚੋਣ ਰੈਲੀ ਕੀਤੀ ਗਈ। ਇਸ ਮੌਕੇ ਉੱਤੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਦਿਲਰਾਜ ਸਿੰਘ ਸਰਕਾਰੀਆ, ਅਮਨਦੀਪ ਸਿੰਘ ਕੱਕੜ, ਮੀਡੀਆ ਸਲਾਹਕਾਰ ਵਿਧਾਇਕ ਸੁਖਵਿੰਦਰ ਸਿੰਘ ਸਰਕਾਰੀਆ ਅਤੇ ਮੁੱਖ ਬੁਲਾਰਾ ਜ਼ਿਲ੍ਹਾ ਕਾਂਗਰਸ ਕਮੇਟੀ ਅੰਮ੍ਰਿਤਸਰ ਦਿਹਾਤੀ ਖਾਸ ਤੌਰ ਤੇ ਪਹੁੰਚੇ। ਇਸ ਮੌਕੇ ਤੇ ਹਲਕਾ ਰਾਜਾਸਾਂਸੀ ਦੇ ਪਿੰਡਾਂ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਾਂਗਰਸ ਵਰਕਰਾਂ ਦਾ ਕਾਫਲਾ ਰੈਲੀ ਨੂੰ ਸਫਲ ਬਣਾਉਣ ਲਈ ਸ਼ਾਮਲ ਹੋਇਆ। ਗੁਰਜੀਤ ਸਿੰਘ ਔਜਲਾ ਨੇ ਭਰੋਸਾ ਦਿਵਾਇਆ ਕਿ ਜੇਕਰ ਲੋਕ ਉਹਨਾਂ ਨੂੰ ਮੌਕਾ ਦਿੰਦੇ ਨੇ ਤਾਂ ਉਹ ਬਾਰਡਰ ਬੈਲਟ ਦੇ ਪਿੰਡਾਂ ਦੇ ਤਾਰੋਂ ਪਾਰ ਰਹਿੰਦੇ ਕਿਸਾਨਾਂ ਦੇ ਮਸਲੇ ਹੱਲ ਕਰਵਾਉਣਗੇ।
ਅੱਜ ਇਹਨਾਂ ਨੂੰ ਪਤਾ ਲੱਗ ਗਿਆ, ਲੋਕ ਇਹਨਾਂ ਤੋਂ ਅੱਕੇ ਪਏ ਆ, ਲੋਕ ਇਹਨਾਂ ਦੀ ਗੱਲ ਨਹੀਂ ਸੁਣ ਰਹੇ, ਲੋਕ ਇਹਨਾਂ ਦੇ ਲੀਡਰਾਂ ਦੇ ਕਹਿਣ ਦੇ ਬਾਵਜੂਦ ਵੀ ਨਹੀਂ ਜਾ ਰਹੇ, ਕਿਉਂਕਿ ਗੁੱਸਾ ਹੈ ਲੋਕਾਂ ਦੇ ਮਨ 'ਚ। ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਹੁਣ ਅੱਜ ਪਿੰਡਾਂ 'ਚ ਆਏ ਆ, ਲੋਕਾਂ ਨੇ ਕਿਹੋ ਜਿਹਾ ਮਨ ਬਣਾ ਰੱਖਿਆ। ਸਭ ਤੋਂ ਵੱਡੀ ਐਨਓਸੀ ਦੀ ਸਮੱਸਿਆ ਅੰਮ੍ਰਿਤਸਰ ਸ਼ਹਿਰ ਦੀ, ਜਿਹੜੀ ਇਹਨਾਂ ਨੇ ਅੱਜ ਸਾਰੇ ਸ਼ਹਿਰ ਦਾ ਵਪਾਰ ਰੋਲ ਕੇ ਰੱਖਤਾ। ਜਿਹੜੇ ਲੋਕ ਉਹਦੀ ਤੇ ਹੱਕ ਦੀ ਮੰਗਦੇ ਆ, ਅੱਜ ਤਿੰਨ ਦਿਨ ਹੋ ਗਏ ਇਹਨਾਂ ਨੂੰ ਨਜ਼ਰਬੰਦ ਕੀਤਾ ਇਹਨਾਂ ਨੇ ਘਰਾਂ ਦੇ ਵਿੱਚ। ਜਿਹੜਾ ਕੋਈ ਮਾੜਾ ਮੋਟਾ ਸਾਨੂੰ ਵੇਂਹਦਾ, ਉਹ ਵੀ ਨਾ ਵੇਖੇ, ਕਿਉਂਕਿ ਰੱਬ ਪਰਮਾਤਮਾ ਦਾ ਘਰ ਹੈ। ਇਸ ਘਰ ਨੂੰ ਤੁਸੀਂ ਝੂਠ ਮਾਰਿਆ ਸੀ, ਇਸ ਘਰ ਨੇ ਤੁਹਾਡੀ ਮੱਤ ਮਾਰਤੀ ਹੈ। ਤੁਸੀਂ ਲੱਖ ਗੱਲ ਸਮਝ ਨਹੀਂ ਰਹੇ, ਆਪਣੇ ਆਪ ਨੂੰ ਸਮਝਾਓ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਰਨਾਲਾ ਵਿੱਚ ਮਹਿਲਾ ਮੀਟਿੰਗ ਕੀਤੀ ਗਈ, ਜਿਸ ਵਿੱਚ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਉਹਨਾਂ ਦੱਸਿਆ ਕਿ ਛੱਬੀ ਮਈ ਨੂੰ ਬਰਨਾਲਾ ਦੀ ਦਾਣਾ ਮੰਡੀ ਵਿੱਚ ਲੋਕ ਸੰਗਰਾਮ ਰੈਲੀ ਕੀਤੀ ਜਾ ਰਹੀ ਹੈ, ਜਿਸ ਦੀਆਂ ਤਿਆਰੀਆਂ ਸੰਬੰਧੀ ਅੱਜ ਜਥੇਬੰਦੀਆਂ ਦੀ ਔਰਤਾਂ ਦੀ ਸੂਬਾ ਪੱਧਰੀ ਬੈਠਕ ਹੋਈ ਹੈ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਇਸ ਵਿੱਚ ਵਿਚਾਰ ਵਟਾਂਦਰੇ ਕੀਤੇ ਗਏ ਨੇ।
ਅੱਜ ਇਹ ਸਾਡੇ ਮਾਲਵੇ ਦੀਆਂ ਜ਼ਿਲ੍ਹਿਆਂ ਦੀਆਂ ਔਰਤਾਂ ਦੀ ਮੀਟਿੰਗ ਸੀ, ਛੱਬੀ ਜਿਹੜੀ ਮਈ ਨੂੰ ਅਸੀਂ ਇਕੱਠ ਕਰ ਰਹੇ ਹਾਂ ਲੋਕ ਸੰਗਰਾਮ ਰੈਲੀ ਬਰਨਾਲੇ ਦੇ ਵਿੱਚ ਪਾਰਲੀਮੈਂਟ ਵੋਟਾਂ ਦੇ ਸੰਬੰਧ 'ਚ। ਉਹਦੇ ਵਾਸਤੇ ਅੱਜ ਔਰਤਾਂ ਦੀ ਬਾਰ੍ਹਵੀਂ ਮੀਟਿੰਗ ਕੀਤੀ ਹੈ। ਇਹ ਤੋਂ ਪਹਿਲਾਂ ਅਸੀਂ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕੀਤੀਆਂ ਨੇ। ਅੱਜ ਔਰਤਾਂ ਦੀ ਮੀਟਿੰਗ ਨੂੰ ਉਹਦੀ ਤਿਆਰੀ ਵਾਸਤੇ ਅਤੇ ਉਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਵਾਸਤੇ ਪਿੰਡਾਂ ਦੇ ਵਿੱਚ, ਬਲਾਕਾਂ ਦੇ ਵਿੱਚ ਮੀਟਿੰਗਾਂ ਕਰਨ ਵਾਸਤੇ ਅਤੇ ਕੀ ਕੀ ਕਿਹੜੀਆਂ ਕਿਹੜੀਆਂ ਗੱਲਾਂ ਲੈ ਕੇ ਜਾਣੀਆਂ ਨੇ, ਉਹ ਸਾਰੀਆਂ ਗੱਲਾਂ ਅੱਜ ਸਾਂਝੀਆਂ।
ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਸਰਪ੍ਰਸਤ ਡਾਕਟਰ ਐਸ ਪੀ ਸਿੰਘ ਓਬਰਾਏ ਦੇ ਯਤਨਾਂ ਸਦਕਾ ਅੱਜ ਜਲੰਧਰ ਜ਼ਿਲ੍ਹੇ ਦੀ ਤਹਿਸੀਲ ਨਕੋਦਰ ਦੇ ਪਿੰਡ ਗਿੱਦੜ ਪਿੰਡੀ ਨਾਲ ਸੰਬੰਧਿਤ ਛੱਤੀ ਸਾਲਾ ਹਰਦੀਪ ਸਿੰਘ ਪੁੱਤਰ ਤਰਸੇਮ ਸਿੰਘ ਦਾ ਮ੍ਰਿਤਕ ਸਰੀਰ ਦੁਬਈ ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰੱਸਟ ਦੇ ਨੁਮਾਇੰਦਿਆਂ ਨੇ ਦੱਸਿਆ ਕਿ ਦੋ ਮਾਸੂਮ ਬੱਚਿਆਂ ਦਾ ਪਿਤਾ ਹਰਦੀਪ ਹੋਰਨਾਂ ਨੌਜਵਾਨਾਂ ਵਾਂਗ ਆਪਣੀ ਬਿਹਤਰ ਭਵਿੱਖ ਦੇ ਸੁਪਨੇ ਲੈ ਕੇ ਦੋ ਸਾਲ ਪਹਿਲਾਂ ਦੁਬਈ ਗਿਆ ਸੀ। ਬੀਤੀ ਇੱਕ ਅਪ੍ਰੈਲ ਨੂੰ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਪਰਿਵਾਰ ਵੱਲੋਂ ਡਾਕਟਰ ਓਬਰਾਏ ਨਾਲ ਸੰਪਰਕ ਕੀਤਾ ਗਿਆ, ਜਿਸ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਭਾਰਤ ਲਿਆਂਦੀ ਗਈ। ਉਹਨਾਂ ਦੱਸਿਆ ਕਿ ਟਰੱਸਟ ਵੱਲੋਂ ਹਰਦੀਪ ਦੇ ਪਰਿਵਾਰ ਨੂੰ ਦੋ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਵੀ ਦਿੱਤੀ ਜਾਵੇਗੀ। ਹਰਦੀਪ ਦੇ ਪਰਿਵਾਰਕ ਮੈਂਬਰਾਂ ਨੇ ਡਾਕਟਰ ਐਸ ਪੀ ਸਿੰਘ ਓਬਰਾਏ ਦਾ ਇਸ ਵੱਡੇ ਉਪਰਾਲੇ ਲਈ ਸ਼ੁਕਰਾਨਾ ਕਰਦਿਆਂ ਕਿਹਾ ਕਿ ਉਹਨਾਂ ਦੀ ਬਦੌਲਤ ਹੀ ਪਰਿਵਾਰ ਨੂੰ ਹਰਦੀਪ ਦੇ ਅੰਤਿਮ ਦਰਸ਼ਨ ਨਸੀਬ ਹੋ ਸਕੇ ਨੇ।
ਅੱਜ ਨਕੋਦਰ ਕਸਬੇ ਦੇ ਨਾਲ ਸੰਬੰਧਿਤ ਹਰਦੀਪ ਸਿੰਘ ਸੀਗਾ, ਜਿਹੜਾ ਦੋ ਸਾਲ ਪਹਿਲਾਂ ਦੁਬਈ ਗਿਆ ਸੀਗਾ। ਅੱਜ ਉਹਦੀ ਡੈੱਡ ਬੋਡੀ ਆ ਰਹੀ ਆ। ਪਤਾ ਲੱਗਾ ਸੀਗਾ ਵੀ ਇੱਕ ਅਪ੍ਰੈਲ ਨੂੰ ਉਹਦੀ ਜਿਹੜੀ ਹੈ ਨਾ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀਗੀ। ਉਹਨਾਂ ਦੇ ਪਿੰਡ ਦੇ ਜਿਹੜੇ ਸਰਪੰਚ ਸੀਗੇ, ਉਹਨਾਂ ਨੇ ਓਬਰਾਏ ਸਾਹਿਬ ਦੇ ਨਾਲ ਸੰਪਰਕ ਕੀਤਾ ਕਿ ਸਾਡੇ ਪਿੰਡ ਦੇ ਇਸ ਤਰ੍ਹਾਂ ਨੌਜਵਾਨ ਦੀ ਡੈਥ ਹੋ ਚੁੱਕੀ ਹੈ, ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ। ਫਿਰ ਉਹਦੀ ਜਿਹੜੀ ਸੰਬੰਧਿਤ ਕਾਰਵਾਈ ਸੀ, ਸਾਡੇ ਜਿਹੜੇ ਇੱਥੋਂ ਦੇ ਨਿੱਜੀ ਸਕੱਤਰ ਨੇ ਓਬਰਾਏ ਸਾਹਿਬ ਦੇ, ਸਰਦਾਰ ਬਲਦੀਪ ਸਿੰਘ, ਉਹਨਾਂ ਨੇ ਫਿਰ ਉਹਦੇ ਜਿਹੜੇ ਵੀ ਪੇਪਰ ਕੰਪਲੀਟ ਕਰਨ ਵਾਲੇ ਸੀ, ਪੇਪਰ ਕੰਪਲੀਟ ਕੀਤੇ ਅਤੇ ਉਹਦੀ ਅੱਜ ਡੈੱਡ ਬੋਡੀ ਇੱਥੇ ਆ ਰਹੀ ਹੈ ਜੀ। ਪਰਿਵਾਰ ਦੀ ਪਤਾ ਲੱਗਾ ਸੀਗਾ ਕਿ ਇਸ ਨੌਜਵਾਨ ਨੂੰ ਉੱਥੇ ਕੋਈ ਵੀ ਕੰਮ ਨਹੀਂ ਸੀ ਮਿਲਿਆ। ਦੋ ਸਾਲ ਦੇ ਵਿੱਚ ਇਹਦਾ ਮਾਲੀ ਹਾਲਤ ਬਹੁਤ ਕਮਜ਼ੋਰ ਹੋ ਚੁੱਕੀ ਸੀਗੀ। ਉਸੇ ਕਰਕੇ ਹੀ ਇਹਦੀ ਮੌਤ ਦਾ ਕਾਰਨ ਵੀ ਉਹੀ ਬਣਿਆ ਜੋ ਮਤਲਬ ਵੀ ਉਹਨੂੰ ਕੰਮਕਾਜ ਕੋਈ ਨਹੀਂ ਸੀ ਮਿਲਿਆ। ਫਿਰ ਪਿੰਡ ਦੇ ਸਰਪੰਚ ਆਏ ਸੀ ਮਿਸਟਰ ਲਾਲ ਚੰਦ, ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਦੀ ਮਾਲੀ ਹਾਲਤ ਬਹੁਤ ਕਮਜ਼ੋਰ ਆ, ਇਹਦੇ ਦੋ ਬੱਚੇ ਨੇ ਛੋਟੇ ਛੋਟੇ ਇਹਦੇ ਬੱਚੇ ਨੇ ਜਿਹੜੇ ਇੱਕ ਛੇਵੀਂ ਕਲਾਸ ਤੇ ਇੱਕ ਸ਼ਾਇਦ ਤੀਸਰੀ ਕਲਾਸ ਦਾ ਵਿਦਿਆਰਥੀ ਆ। ਉਹ ਫਿਰ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਟਰਸਟ ਵੱਲੋਂ ਦੋ ਹਜ਼ਾਰ ਰੁਪਇਆ ਮਹੀਨਾਵਾਰ ਜਿਹੜੀ ਉਹ ਪੈਨਸ਼ਨ ਲਾਈ ਲਗਾਈ ਜਾ ਰਹੀ ਹੈ ਜੀ।
ਇਹ ਸਾਡੇ ਜੀ ਮੇਰੇ ਪਿੰਡ ਤੋਂ ਹਰਦੀਪ ਸਿੰਘ ਜੀ, ਜੋ ਵਿਦੇਸ਼ ਗਿਆ ਸੀ ਦੁਬਈ ਵਿੱਚ ਦੋ ਸਾਲ ਪਹਿਲਾਂ, ਉਹਦਾ ਦਿਲ ਦਾ ਦੌਰਾ ਪੈਣ ਕਰਕੇ ਉੱਥੇ ਡੈਥ ਹੋ ਗਈ। ਸਰਦਾਰ ਓਬਰਾਏ ਸਿੰਘ ਜੀ ਜੋ ਸਰਬੱਤ ਦਾ ਭਲਾ ਟਰਸਟ ਦੇ ਫਾਊਂਡਰ ਨੇ, ਉਹਨਾਂ ਦੇ ਯਤਨਾਂ ਸਦਕੇ ਹੀ ਅੱਜ ਸਾਨੂੰ ਆਪਣੇ ਭਤੀਜੇ ਦਾ, ਛੋਟੇ ਵੀਰ ਦਾ ਮੂੰਹ ਦੇਖਣ ਨੂੰ ਮਿਲਿਆ। ਉਹਨਾਂ ਕਰਕੇ ਹੀ ਸਾਡੀ ਬੋਡੀ ਜਿਹੜੀ ਅੱਜ ਇੱਥੇ ਅੰਮ੍ਰਿਤਸਰ ਏਅਰਪੋਰਟ 'ਤੇ ਅਸੀਂ ਰਿਸੀਵ ਕਰਨ ਆਏ ਹਾਂ। ਸਾਡੇ ਕੋਲ ਇੰਨੀ ਹਿੰਮਤ ਨਹੀਂ ਸੀਗੀ ਕਿ ਅਸੀਂ ਉਹਦੀ ਬੋਡੀ ਨੂੰ ਮੰਗਾ ਸਕੀਏ, ਅਤੇ ਸਾਡੇ ਕੋਲ ਛੋਟੇ ਵੀਰ ਜਿਹੜੇ ਉੱਥੇ ਹੈਗੇ ਉਹਨਾਂ ਕਰਕੇ ਅਤੇ ਮੇਰੇ ਬਲਦੀਪ ਭਾਜੀ ਅਤੇ ਇੱਧਰ ਮਨਪ੍ਰੀਤ ਭਾਜੀ ਅਤੇ ਓਬਰਾਏ ਸਾਹਿਬ ਜਿਹੜੇ ਫਾਊਂਡਰ ਨੇ, ਉਹਨਾਂ ਦੇ ਯਤਨਾਂ ਸਦਕੇ ਹੀ ਸਾਨੂੰ ਅੱਜ ਬੋਡੀ ਇੱਥੇ ਅੰਮ੍ਰਿਤਸਰ ਰਿਸੀਵ ਹੋ ਰਹੀ ਹੈ ਜੀ। ਸਰਬੱਤ ਦਾ ਭਲਾ ਜੋ ਟੀਮ ਵਰਕ ਕਰ ਰਹੀ ਆ ਸਮਾਜ ਸੇਵਕ ਭਲਾਈ ਕੰਮਾਂ ਦੇ ਵਿੱਚ, ਉਹਨਾਂ ਦੇ ਸੰਪਰਕ ਨਾਲ ਸਾਨੂੰ ਅੱਜ ਇਹ ਵੀ ਹੈ ਕਿ ਉਹਨਾਂ ਨੇ ਕਿਹਾ ਕਿ ਜੋ ਗਰੀਬ ਪਰਿਵਾਰ ਆ, ਇਸ ਦਾ ਬੇਟੇ ਆ ਦੋ ਅਤੇ ਉਹਨਾਂ ਦੀ ਵਾਈਫ ਆ, ਉਹਨਾਂ ਨੂੰ ਸਾਰੀ ਉਮਰ ਵਾਸਤੇ ਜੋ ਪੈਨਸ਼ਨ ਆ ਉਹ ਉਹਨਾਂ ਨੇ ਉਹਨਾਂ ਸ਼ੁਰੂ ਕਰਨੀ ਹੈਗੀ ਆ। ਅਸੀਂ ਉਹਨਾਂ ਦੇ ਲਈ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਫਿਰੋਜ਼ਪੁਰ ਜ਼ਿਲ੍ਹੇ ਅੰਦਰ ਨਸ਼ੇ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਮਾਵਾਂ ਦੇ ਨੌਜਵਾਨ ਪੁੱਤ ਨਸ਼ੇ ਕਾਰਨ ਜਹਾਨੋਂ ਤੁਰ ਰਹੇ ਨੇ। ਆਏ ਦਿਨ ਕਿਸੇ ਨਾ ਕਿਸੇ ਇਲਾਕੇ ਵਿੱਚ ਚਿੱਟੇ ਕਾਰਨ ਨੌਜਵਾਨਾਂ ਦੀ ਮੌਤ ਹੋਣ ਦੀ ਖਬਰ ਮਿਲਦੀ ਹੈ। ਹੁਣ ਫਿਰੋਜ਼ਪੁਰ ਦੇ ਪਿੰਡ ਕੁੰਡੇ ਵਿਖੇ ਵੀ ਤਕਰੀਬਨ ਬੱਤੀ ਸਾਲ ਦੇ ਨੌਜਵਾਨ ਦੀ ਨਸ਼ੇ ਕਾਰਨ ਮੌਤ ਹੋਈ ਹੈ। ਪੀੜਤ ਪਰਿਵਾਰ ਨੇ ਇਸ ਦੇ ਪਿੱਛੇ ਪ੍ਰਸ਼ਾਸਨ ਨੂੰ ਦੋਸ਼ੀ ਠਹਿਰਾਇਆ। ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਪਤਨੀ ਸਿਮਰਨ ਨੇ ਕਿਹਾ ਕਿ ਉਸ ਦੇ ਪਤੀ ਦਾ ਨਾਮ ਜਿਉਣਾ ਹੈ, ਜੋ ਨਸ਼ਾ ਕਰਨ ਦਾ ਆਦੀ ਸੀ, ਜਿਸ ਕਾਰਨ ਉਸ ਦੀ ਮੌਤ ਹੋਈ ਹੈ। ਉਹ ਨਸ਼ੇ ਦੇ ਟੀਕੇ ਲਗਾਉਂਦਾ ਸੀ ਅਤੇ ਉਸ ਦੇ ਦਿਓਰ ਦੀ ਵੀ ਨਸ਼ੇ ਦੇ ਕਾਰਨ ਮੌਤ ਹੋਈ ਸੀ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਨਸ਼ਾ ਖਤਮ ਕਰਨ ਦੀ ਗੁਹਾਰ ਲਗਾਈ ਹੈ। ਪਿਛਲੀ ਸਰਕਾਰ ਦੇ ਸਮੇਂ ਪਿੰਡ ਠੱਠਾ ਦੇ ਗਰੀਬ ਪਰਿਵਾਰਾਂ ਨੂੰ ਕੱਟੇ ਪਲਾਟ ਨਾ ਦੇਣ ਕਾਰਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਪ੍ਰਧਾਨ ਬਾਬਾ ਰਾਜਨ ਸਿੰਘ ਮੋੜੇ ਕਲਾਂ ਤੇ ਮਜ਼ਦੂਰ ਸੰਘਰਸ਼ ਕਮੇਟੀ ਠੱਠਾ ਦੀ ਅਗਵਾਈ ਵਿੱਚ ਗਰੀਬ ਪਰਿਵਾਰਾਂ ਤੇ ਕਿਸਾਨਾਂ ਨੇ ਅਣਮਿੱਥੇ ਸਮੇਂ ਲਈ ਧਰਨਾ ਲਗਾਇਆ। ਬਾਬਾ ਰਾਜਨ ਸਿੰਘ ਨੇ ਕਿਹਾ ਕਿ ਪਿੰਡ ਠੱਠਾ ਦੇ ਤਕਰੀਬਨ ਸਤਾਹਠ ਪਰਿਵਾਰਾਂ ਨੂੰ ਪਿਛਲੀ ਚੰਨੀ ਸਰਕਾਰ ਨੇ ਪੰਜ ਪੰਜ ਮਰਲੇ ਦੇ ਪਲਾਟ ਕੱਟ ਕੇ ਉਹਨਾਂ ਦੀਆਂ ਸਨਦਾਂ ਵੀ ਦਿੱਤੀਆਂ ਸਨ, ਪਰ ਸਰਕਾਰ ਗਰੀਬ ਪਰਿਵਾਰਾਂ ਨੂੰ ਪਲਾਟ ਦੇਣ ਤੋਂ ਭੱਜ ਰਹੀ ਹੈ।
ਇਹ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਚੰਨੀ ਸਰਕਾਰ ਬਣੀ ਸੀ, ਉਦੋਂ ਇਹ ਪਿੰਡ ਠੱਠੇ ਦੀ ਪੰਚਾਇਤੀ ਪੈਲੀ ਜਿਹਦੇ ਵਿੱਚ ਅਸੀਂ ਬੈਠੇ ਹਾਂ, ਜਿਹਦਾ ਰਕਬਾ ਢਾਈ ਕਿੱਲੇ ਆ, ਸਤਾਹਠ ਪਰਿਵਾਰ ਨੇ ਜਿਨ੍ਹਾਂ ਦੇ ਵਿੱਚ ਪੰਜ ਪੰਜ ਮਰਲੇ ਦੇ ਪਲਾਟ ਕੱਟ ਕੇ ਸੰਦਾਂ ਜਾਰੀ ਕੀਤੀਆਂ ਗਈਆਂ ਨੇ। ਪਰ ਸਰਕਾਰ ਜਿਹੜੀਆਂ ਮੰਗੀਆਂ ਹੋਈਆਂ ਮੰਨਾਂ ਤੋਂ ਅੱਜ ਆਪਣੇ ਵਾਅਦਿਆਂ ਤੋਂ ਭੱਜ ਰਹੀ ਆ। ਜਾਂ ਉਹ ਮੌਜੂਦਾ ਸਰਕਾਰ ਲਵਾ ਲਓ ਜਾਂ ਉਹ ਜਿਹੜੀ ਸਰਕਾਰ ਚਲੇ ਗਈ ਸੀ ਉਹਨਾਂ ਵੀ ਕੱਖ ਨਹੀਂ ਕੀਤਾ। ਜਿਹੜੀ ਅੱਜ ਪੰਜਾਬ ਸਰਕਾਰ ਜਿਹੜੀ ਡੀਂਗਾਂ ਮਾਰਦੀ ਹੈ ਵੀ ਅਸੀਂ ਬਦਲਾਅ ਲੈ ਕੇ ਆਏ ਹਾਂ, ਪਰ ਅੱਜ ਵੱਡਾ ਲੋਕਾਂ ਨੂੰ ਉਹਨਾਂ ਦੀ ਸਰਕਾਰ ਦੇ ਵਿੱਚ ਖੱਜਲ ਖਰਾਬੀਆਂ ਵੇਖਣੀਆਂ ਪੈਣ ਡੀਆਂ। ਕੱਲ੍ਹ ਤੋਂ ਇਹ ਧਰਨਾ ਜਾਰੀ ਆ। ਲੋਕ ਆਪਣਾ ਘਰਾਂ ਦਾ ਕੰਮਕਾਰ ਛੱਡ ਕੇ ਮਜ਼ਦੂਰ ਦਿਹਾੜੀ ਦੱਪੇ ਵਾਲੇ ਹੈਗੇ ਆ, ਉਹ ਆਪਣੇ ਪਲਾਟਾਂ ਦੀ ਮੰਗ ਕਰ ਰਹੇ ਆ। ਇਸ ਕਰਕੇ ਅੱਜ ਦੂਸਰੇ ਦਿਨ ਦਾ ਇਹ ਧਰਨਾ ਜਿਹੜਾ ਜਾਰੀ ਆ।
ਹੁਣ ਸ਼ਾਸਨ ਅਧਿਕਾਰੀ ਕੋਈ ਤੁਹਾਡੇ ਕੋਲ ਪਹੁੰਚ ਕੀਤੀ ਹੈ ਕੋਈ ਇਹ ਧਰਨਾ?
ਕੋਈ ਤੁਹਾਡੇ
ਕੱਲ੍ਹ ਤਹਿਸੀਲ ਕੱਲ੍ਹ ਤਹਿਸੀਲਦਾਰ ਸਾਹਿਬ ਆਏ ਸੀ, ਉਸ ਤੋਂ ਬਾਅਦ ਕਹਿੰਦੇ ਬੀ ਡੀ ਓ ਸਾਹਿਬ ਨਾਲ ਤਿੰਨ ਵਜੇ ਮੀਟਿੰਗ ਰੱਖਾਂਗੇ, ਪਰ ਉਸ ਤੋਂ ਬਾਅਦ ਕੋਈ ਅਧਿਕਾਰੀ ਸਾਨੂੰ ਨਹੀਂ ਮਿਲਿਆ ਜੀ।
ਹੁਣ ਆਉਣ ਵਾਲੀ ਰਣਨੀਤੀ?
ਜੇਕਰ ਤੁਹਾਡਾ ਕੋਈ ਇਨਸਾਫ ਨਹੀਂ ਤੁਹਾਨੂੰ ਮਿਲਦਾ, ਕੋਈ ਇਹ ਪਲਾਟ ਗਰੀਬ ਪਰਿਵਾਰਾਂ ਨੂੰ ਨਹੀਂ ਮਿਲਦੇ, ਤਾਂ ਕੀ ਅਗਲੀ ਰਣਨੀਤੀ ਕੀ ਹੋਊਗੀ?
ਫਿਰ ਜਥੇਬੰਦੀ ਵੱਲੋਂ ਕੋਈ ਜ਼ਿਲ੍ਹੇ ਦੀ ਕਮੇਟੀ ਦੀ ਮੀਟਿੰਗ ਕਰਕੇ ਕੋਈ ਵੱਡਾ ਸੰਘਰਸ਼ ਜਿਹੜਾ ਉਹ ਵਿੱਢਿਆ ਜਾਵੇਗਾ ਵੀ ਇਹਨਾਂ ਗਰੀਬ ਪਰਿਵਾਰਾਂ ਨੂੰ ਜਿਹੜੇ ਬੰਦ ਦੇ ਪਲਾਟ ਉਹ ਦਵਾਏ ਜਾਣਗੇ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।